ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਪਹਿਲਾਂ ਖੜਾਈ ਗਿਆ ਭਾਵੇਂ।
ਤੇ ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ JMB ਦਾ ਕੰਮ ਹੋ ਗਿਆ ਫਾਈਨਲ ਮਸ਼ੀਨ ਦਾ ਸਾਰਾ, ਤੇ ਕਟਰ ਦਾ ਰਹਿ ਗਿਆ ਇਕੱਲਾ। ਤੇ JMB ਦੀ ਇਕੱਲੀ ਇੱਕ ਰੇਲ ਥੱਲੋਂ ਪੀਸ ਟੁੱਟਿਆ ਹੋਇਆ ਸੀ, ਤੇ ਰੇਲ ਪਾ ਦਾਂਗੇ ਬਾਅਦ ਚ। ਹੁਣ ਐਲੀਵੇਟਰ ਲੱਗਿਆ ਟੰਗਣ। ਬਾਕੀ ਲਾਈਨ ਲੂਨ ਸਹੀ ਹੋ ਗਈ, ਕਿੰਗ ਪਿੰਨਾ ਦਾ ਹੋ ਗਿਆ ਇਹਦਾ ਕੰਮ। ਇੱਕ ਦਾਣੇ ਵਾਲੇ ਔਗਰ ਦੀ ਸੈਟਿੰਗ ਨਹੀਂ ਤੀ, ਦਾਣੇ ਲੀਵਰ ਦੀ, ਉਹ ਸੈੱਟ ਕਰਤਾ। ਲਓ ਜੀ, ਤੇ ਸਟਾਪ ਵਾਕਰ ਹੋ ਗਏ ਨੀਵੇਂ ਇਹਦੇ। ਇੱਕ ਜਦੋਂ ਇਹ ਪਲੇਨ ਬਾਸਲਾਂ ਹੁੰਦੀਆਂ ਨੇ ਤਾਂ ਨਟਾਂ ਤੇ ਇੰਨਾ ਜ਼ੋਰ ਨਹੀਂ ਮਾਰਨਾ ਹੈਗਾ, ਇਹ ਮੁੜ ਕੇ ਫ੍ਰੀ ਹੋ ਜਾਂਦੇ ਹੁੰਦੇ ਨੇ। ਹੁਣ ਇੱਕ ਨਟ ਇਹਦਾ ਵੱਢ ਕੇ ਕੱਢਿਆ ਇਹ। ਇਹ ਨੀਵੇਂ ਕਰਤੇ, ਇਹ ਕਿੰਗ ਪਿੰਨਾਂ ਦਾ ਹੋ ਗਿਆ। ਆਹ ਕਿੰਗ ਪਿੰਨ ਇੰਨੀ ਕੁ ਟਾਈਟ ਪੱਟੀ ਆ ਵੀ ਇੱਕ ਵਾਰ ਤਾਂ ਇਹ ਹੋ ਗਿਆ ਸੀ ਵੀ ਹਿੱਸਾ ਕੱਢ ਕੇ ਵੀ ਪ੍ਰੈਸ ਤੇ ਰੱਖ ਕੇ ਪੱਟਣਾ ਪਊਗਾ, ਇੰਨਾ ਬੁਰਾ ਹਾਲ ਸੀ। ਤੇ ਤਿੰਨ ਜਾਣਿਆਂ ਨੇ ਵੱਡਾ ਥੋੜਾ ਚੱਲਿਆ ਕੰਮ, ਫੇਰ ਨਿਕਲੀ ਆ। ਉਦੋਂ ਬਾਅਦ ਚਲੋ ਮਾੜੀ ਜੀ ਝੰਡ ਹੋਈ ਉਹ ਹਨਾ, ਤਾਂ ਗ੍ਰਾਈਂਡਰ ਨਾਲ ਸੈੱਟ ਕਰਕੇ ਪਾਤੀ ਉੱਪਰੋਂ ਨੁੱਕਰ ਜੀ ਉਹਦੀ, ਤੇ ਬੈਰਿੰਗ ਪੈ ਗਏ ਉੱਪਰ, ਸਪੇਸਰ ਸਪੂਸਰ ਪੈ ਗਏ, ਬੁੱਸ ਸਹੀ ਤੇ ਇਹਦੇ। ਤੇ ਲੈਵਿਆਂ ਕਰਕੇ ਹੀ ਹੁੰਦਾ ਮੇਨ ਕੰਮ ਦਾ। ਤੇ ਪਹਿਲਾਂ ਇਹ ਉੱਪਰ ਦੀ ਨਟਾਂ 'ਚ ਤੇ ਹੁਣ ਡਾਊਨ ਹੋ ਗਈ। ਝੋਨੇ 'ਚ ਇਹੀ ਕੰਮ ਹੁੰਦਾ ਇਹਦਾ, ਇਹ ਉੱਪਰ ਕਰਨੀ ਆ, ਉਦੋਂ ਬਾਅਦ ਡਾਊਨ ਕਰਨੀ ਆ। ਇਹ ਪੂਰੀ ਦੱਬੀ ਨਹੀਂ ਜਾਂਦੀ ਤੀ, ਬੈਲਟ ਢਿੱਲੀ ਰਹਿੰਦੀ ਤੀ, ਤੇ ਇਹ ਵੀ ਕਰਤਾ ਸੈੱਟ ਇੱਧਰੋਂ। ਬਾਕੀ ਸਾਰੇ ਇੱਧਰੋਂ ਕੰਮ ਫਾਈਨਲ ਨੇ। ਟਾਇਰ ਟੂਰ ਬਦਲਤੇ ਇਹਦੇ ਟਰਾਲੇ ਨਾਲ, ਟਰਾਲੇ ਦੇ ਇਹਦੇ ਆ ਲੱਗ ਗਏ। ਕਾਰਨ ਲਾਈਨ ਆਊਟ ਚੱਲਣ ਕਰਕੇ ਟਾਇਰ ਜ਼ਿਆਦਾ ਡਾਊਨ ਹੋ ਗਏ ਤੇ। ਹਾਂ,
ਚਾਬੀ ਮੈਂ ਤੈਨੂੰ ਫੜਾ ਦੀ ਚਾਚਾ।
ਆਹ ਟਰਾਲੇ ਦਾ, ਇਹਦੇ ਵਿੱਚ ਵੀ ਕੋਈ ਕੱਟ ਕੁੱਟ ਵੱਜਿਆ ਹੋਇਆ।
ਚਾਬੀ ਤੇਰੇ ਲਵੇ ਆ।
ਇਹ ਸਟਿੱਪਣੀ ਤੇ ਟੰਗ ਦਾਂਗੇ।
ਫੇਰ ਮੈਨੂੰ ਯਾਰ ਉਹ ਲੈ ਛੁੱਟੀ ਥੱਲੋਂ ਦੀ।
AS ਦਾ ਇੰਜਨ ਦਾ ਸਮਾਨ ਆ ਗਿਆ ਕੰਪਲੀਟ। ਸਵੇਰੇ ਖਰਾਦੀਆਂ ਦੇ ਪਹੁੰਚਦਾ ਕਰ ਦਾਂਗੇ ਉਹਨੂੰ। ਕੇਮ ਨਵੀਂ, ਕੇਮ ਜ਼ਿਆਦਾ ਖਰਾਬ ਹੋਣ ਕਰਕੇ ਹੁਣ ਮੰਨ ਲਓ ਜੇ ਉਹਦੇ ਉੱਤੇ ਆਪਾਂ ਕੰਮ ਕਰਦੇ ਹਾਂ ਤਾਂ 2000 ਦੇ ਲਾਗੇ ਬੰਨੇ ਲੇਬਰ ਬਣ ਜਾਂਦੀ ਉਹਦੀ ਜੇ ਕਰਾਉਣੀ ਆ ਉੱਥੋਂ, ਤੇ 3800 ਦੀ ਨਵੀਂ ਆਈ ਆ ਇਹ। ਲੇਲੈਂਡ ਪ੍ਰੀਤ ਭਾਰਤ।
ਕੱਢ ਕੇ ਦਿਖਾਓ, ਬਾਹਲੀ ਘੈਂਟ ਕੇ।
ਬਾਕੀ ਪਿਸਟਨ ਵੀ ਖਰਾਬ ਤੇ ਉਹਦੇ ਨਜਾਇਜ਼।
ਨਵਾਂ ਖਾਂਦਾ ਇਹਨੂੰ ਸਾਂਭ ਕੇ। ਫਿਰ ਦੇਖਾਂਗੇ।
ਅੱਜ ਪਹਿਲਾਂ ਇਹਦਾ ਫੀਡਰ ਫੂਡਰ ਟੰਗਣ ਲੱਗੇ ਤੇ ਮੁੜ ਕੇ ਉਹ ਕੱਲ੍ਹ ਨੂੰ ਮਿੱਟੀ ਚੱਕਣੀ ਹੈ, ਜਿਹੜੇ ਬਾਈ ਦੀ ਹੈਗੀ ਮਿੱਟੀ ਉਹ ਆਪਣੇ ਗੁਆਂਢੀ ਦੀ, ਤੇ ਕੱਲ੍ਹ ਨੂੰ JCB ਆਉਣੀ ਆ, ਉਹਦੇ ਕਰਕੇ ਫਿਰ JMB ਨੂੰ ਫਾਈਨਲ ਕਰਿਆ ਵੀ ਉਹ ਨਿਕਲ ਜੂਗੀ, ਮਲਕੀਤ ਉੱਥੇ ਲੱਗ ਜੂ ਆਪਣੇ ਵਾਲੀ, ਤੇ ਸਵੇਰੇ ਫਿਰ JCB ਨਾਲ ਉਹ ਚੱਕੀ ਜਾਊਗੀ, ਨਾਲੇ ਥਾਂ ਖੁੱਲ੍ਹ ਜੂਗਾ। ਫਿਰ ਉੱਧਰ ਹੀ ਮਸ਼ੀਨਾਂ ਲਾਇਆ ਕਰਾਂਗੇ, ਉਹ ਪਰਲੀ ਸਾਈਡ, ਉੱਧਰ ਉਹ ਬਰਾਂਡੇ ਦੇ ਵਿੱਚ ਕਮਰੇ ਦੇ ਲਵੇ ਸਮਾਨ ਰੱਖਿਆ ਜਾਊਗਾ।
ਤਾਂ ਇੱਧਰੋਂ ਥਾਂ ਖੁੱਲ੍ਹ ਜੂਗਾ, ਇੱਧਰ ਕਟਰ ਕੁਟਰ ਖੜ੍ਹ ਜਿਆ ਕਰਨਗੇ। ਹੁਣ ਇਹ ਆ ਕਟਰਾਂ ਦਾ ਔਖਾ ਹੋ ਜਾਂਦਾ ਫਿਰ। ਹੁਣ ਇਹਦਾ ਵੀ ਕਟਰ ਘਰੇ ਖੜ੍ਹਾ ਅਤੇ AS ਦਾ ਇੱਥੇ ਬਾਹਰ ਖੜ੍ਹਾ, JMB ਦਾ ਬਾਹਰ ਖੜ੍ਹਾ, ਉਹਦੇ ਟਾਇਰ ਲਾਹੇ ਹੋਏ ਨੇ ਦੋਨਾਂ ਦੇ, ਕਿਉਂਕਿ ਦੁਨੀਆਦਾਰੀ ਭਰੋਸਾ ਹੈ ਨਹੀਂ। ਇਹਦਾ ਵੀ ਟਾਇਰ ਲਾਇਆ ਹੋਇਆ, ਇਹਦਾ ਵੀ ਲਾਇਆ ਹੋਇਆ। ਬਾਕੀ ਇੱਕ ਬਸ ਇਹਦੇ ਸਾਈਡਾਂ ਵਾਲੇ ਗੁਟਕੇ ਰਹਿ ਗਏ, ਜਿਹੜੇ ਆਪਾਂ ਦੱਸਿਆ ਸੀਗਾ ਵੀ ਉਹ ਢਿੱਲੇ ਨੇ, ਵੀ ਉਹਨਾਂ 'ਚ ਪੈਕਿੰਗ ਨਹੀਂ ਆਈ, ਉਹ ਖੋਲ੍ਹ ਕੇ ਉਹ ਰਗੜ ਕੇ ਪਾਉਣੇ ਨੇ, ਵੀ ਕਸਰ ਛੱਡਣੀ ਨਹੀਂ ਹੈਗੀ। 10 ਮਿੰਟਾਂ ਦਾ ਕੰਮ ਆ ਉਹ, ਇੱਕ ਜਣਾ ਰਗੜ ਦੂ, ਇੱਕ ਜਣਾ ਖੋਲ੍ਹ ਕੇ, ਜਦੋਂ ਨੂੰ ਦੂਜਾ ਖੋਲ੍ਹਣਾ ਉਦੋਂ ਇੱਕ ਰਗੜਿਆ ਜਾਊਗਾ। ਹਵਾ ਸਮਾਨ ਇਹ ਫਰਕ ਹੈ ਥੋੜ੍ਹਾ ਜਿਹਾ, ਫਿਰ ਉਹ ਮੁੜ ਕੇ ਖੜਕਣ ਲੱਗ ਜਾਂਦਾ ਜਦੋਂ ਫਿਰ ਕਰੈਂਕ 'ਤੇ ਜ਼ੋਰ ਪੈਂਦਾ, ਕਰੈਂਕ ਰਗੜੀ ਜਾਂਦੀ ਹੈ। ਹੁਣ ਸਟਾਕ 'ਤੇ ਖੜ੍ਹਾ, ਹੁਣ ਢਿੱਲ ਦਿਖਾ ਨਹੀਂ ਰਿਹਾ। ਇੱਕ ਵਾਰ ਗੇੜਾ ਪਾ ਕੇ ਦੇਖਾਂਗੇ ਇਹਨੂੰ, ਪਹਿਲਾਂ ਲੀਵਰ ਲਾ ਕੇ ਜਿਹੜਾ ਗਰਮ ਨਰਮ ਹੁੰਦਾ ਉਹ ਨਾਲੇ ਉਹ ਸੈਟਿੰਗ ਹੋ ਜੂਗੀ ਇਹਦੀ। ਤੇ ਇਹਦਾ ਕਿੰਗ ਜਿਹੜੀ ਸੈਂਟਰ ਪਿੰਨ ਹੈ, ਇਹਦਾ ਕੋਈ ਉਹ ਨਹੀਂ, ਇਕੱਲਾ ਥੋੜ੍ਹਾ ਜਿਹਾ ਨਟ ਕੱਸਣ ਵਾਲਾ, ਨਟ ਖਿੱਚ ਦਾਂਗੇ ਇਹਦਾ। ਜਮਾਂ ਹਵਾ ਸਮਾਨ ਮਤਲਬ ਪਲੇ ਦਿਖਾਉਂਦੀ ਹੈ ਇਹ। ਜੇ ਤਾਂ ਜ਼ਿਆਦਾ ਸਿਰ ਮਾਰਦੀ ਹੁੰਦੀ ਫਿਰ ਤਾਂ ਆਪਾਂ ਇਹਨੂੰ ਲਾਹੁੰਦੇ। ਅਤੇ ਬੈਲਟ ਬਦਲੀ ਗਈ ਇਹਦੀ, ਪਹਿਲਾਂ ਵਾਲੀ ਪੈ ਗਈ, ਪੁਲੀ ਪੈ ਗਈ ਜੈਨੂਅਨ ਜਿਹੜੀ ਕੰਪਨੀ ਦੀ ਆ, ਇਹ ਵੀ ਨਵੀਂ ਪੈ ਗਈ ਬੈਲਟ, ਵੀਰ ਦੇ ਫੜਾ ਗਿਆ ਤੀ ਇਹ ਡਾਊਨ ਸੀ ਇਹਦੀ ਬੈਲਟ। ਅਤੇ
ਉਹ ਬਾਰੇ ਵੱਡੇ ਇਹਨਾਂ ਨੂੰ ਯਾਰ, ਉਹ ਕਿੱਥੇ ਤੇ ਮੱਥਾ ਮਾਰੀ ਜਾਣ।
ਉਹ ਵੜ ਦਿੰਦਾ। ਗ੍ਰਾਈਂਡਰ ਕਿੱਥੇ ਰੱਖਤਾ ਲਿਆ। ਅਤੇ ਇਹਦੇ ਟਾਂਕਾ ਲੱਗ ਗਿਆ ਸੀ, 16 ਦੀ ਬਜਾਏ 18 ਗੇਜ ਦੀ ਚਾਦਰ ਲੱਗੀ ਹੋਈ ਆ, ਬਹੁਤ ਹਲਕੀ ਚਾਦਰ ਲਾਈ ਹੋਈ ਆ, ਇੱਥੇ ਹੀ ਪਤਾ ਲੱਗਦਾ ਤੁਹਾਨੂੰ। ਆਹ ਪੀਸ ਆ ਜਿਹੜਾ ਇਹ 16 ਦਾ, ਜਿਹੜਾ ਵਿਚਲਾ ਇਹਦਾ ਉਹ 18 ਦਾ। ਹੁਣ ਇਹਨੂੰ ਟੰਗਦੇ ਆ, ਰੇਲ ਹੈ ਜਿਹੜੀ ਉਹ ਉੱਪਰ ਦੀ ਪਾ ਦਾਂਗੇ, ਜਗ੍ਹਾ ਹੈਗੀ ਆ। ਇੱਕ ਯਾਰ ਬੰਦੇ ਨਾ ਜਦੋਂ ਫਿਟਿੰਗਾਂ ਕਰਦੇ ਨੇ ਵਿੱਚ, ਚਾਹੇ ਆਪਣੇ ਬੰਦੇ ਵੀ ਨੇ ਰਿਪੇਅਰਾਂ ਕਰਦੇ ਆ ਕੋਈ ਵੀ, ਜੂਸੀ ਬੈਰਿੰਗ ਦਾ ਕਦੇ ਸੱਟ ਨਾਲ ਪਾਉਣਾ ਹੀ ਨਹੀਂ। ਹੁਣ ਇਹ ਇੰਨੇ ਕੁ ਟਾਈਟ ਨੇ, ਉਹ ਵੀ ਵੱਢ ਕੇ ਕੱਢਿਆ, ਇਹ ਵੀ ਵੱਢ ਕੇ ਕੱਢਿਆ, ਫਰੰਟ ਔਗਰ ਦਾ ਵੱਢ ਕੇ ਕੱਢਿਆ, ਵੀ ਕਿਸੇ ਲੋਟ ਦੀ ਗੁੰਜਾਇਸ਼ ਨਹੀਂ ਹੈਗੀ, ਹੈ ਨਾ। ਹੁਣ ਆਹ ਆਪਣੀ ਮਸ਼ੀਨ ਹੈ ਵੀ ਕੋਈ ਇਹੋ ਜਿਹਾ ਬੈਰਿੰਗ ਨਹੀਂ ਇਹਦਾ ਵੀ ਜਿਹੜਾ ਸੱਟਣਾ ਪੱਟਣਾ ਪਊਗਾ। ਹੁਣ ਚੱਲਦੇ ਸੀਜ਼ਨ ਦੇ ਵਿੱਚ ਲੋੜ ਪੈ ਜੇ, ਕੋਈ ਬੈਰਿੰਗ ਕੱਢਣਾ ਪੈ ਜੇ, ਉੱਥੇ 2-4 ਘੰਟੇ ਖਾ ਜੇ ਉਹ, ਤਾਂ ਫਿਰ ਤਾਂ ਦਿਹਾੜੀ ਲੰਘ ਗਈ। ਅਤੇ ਇਹਨੂੰ ਕੱਲ੍ਹ ਨੂੰ ਚਲੋ ਫਾਈਨਲ ਹੋ ਜੂ ਇਹਦਾ, ਉਦੋਂ ਬਾਅਦ ਇਸ ਨੂੰ ਨਿਬੇੜ ਕੇ ਫਿਰ ਇਹਦਾ ਫਾਈਨਲ ਕਰਨਾ। ਅਤੇ ਹੋਰ ਮਸ਼ੀਨਾਂ ਜਿਹੜੀਆਂ ਉਹ ਆ ਜਾਣਗੀਆਂ ਚਲੋ ਨਾਲ।
ਸਕੂਟ ਆ ਤਾਂ ਠੀਕ ਆ, ਮੂਹਰਲਾ ਡਾਊਨ ਤੀ, ਉਹ ਬਦਲ ਦਾਂਗੇ। ਇਹ ਵੀ ਆਪਾਂ ਇਹਦੀ ਚਾਲ ਤੀ ਜਿਹੜੀ ਇੱਥੋਂ ਸਾਰੀ ਸੈੱਟ ਕਰੀ ਦੀ। ਇਹ ਜਿਹੜੇ ਨਵੇਂ ਬੰਦੇ ਜੁੜਦੇ ਨੇ ਮੇਰਾ ਵੀਰ ਹਨਾ, ਕੋਈ ਵੀ ਗੱਲ ਹੁੰਦੀ ਆ ਤਾਂ ਕਮੈਂਟਾਂ ਦੇ ਵਿੱਚ ਦੱਸ ਦਿਆ ਕਰੋ, ਤਾਂ ਆਪਾਂ ਉਹੀ ਚੀਜ਼ ਦੇ ਟੌਪਿਕ 'ਤੇ ਫਿਰ ਵੀਡੀਓ ਬਣਾ ਦਿਆ ਕਰਾਂਗੇ। ਇਹ ਪਹਿਲਾਂ ਦੇ ਟਾਂਕੇ ਟੱਲੇ ਲੱਗੇ ਹੋਏ ਨੇ ਇਹਦੇ, ਮੁੜ ਕੇ ਆਪਾਂ ਯਾਨੀ ਕਿ ਕਦੇ ਆਪਾਂ ਨੂੰ ਇਹ ਦਿੱਕਤ ਨਹੀਂ ਆਈ। ਚੱਲਦੇ ਸੀਜ਼ਨ ਦੇ ਵਿੱਚ ਆਪਾਂ ਕਿਸ਼ਤੀ ਕੱਢੀ ਤੀ, ਉਹਦਾ ਕਾਰਨ ਇਹ ਤੀ ਸਾਈਡਾਂ ਦੇ ਵਿੱਚ ਮਾਲ ਫਸਦਾ ਸੀ ਅਤੇ ਉਹਦੇ ਨੁੱਕਰਾਂ ਕੁੱਟ ਕੇ ਪਟਾਈ ਜਮ੍ਹਾਂ ਨਾਲ ਲਾ ਕੇ ਪਾਈ, ਫਿਰ ਉਹ ਨਹੀਂ ਹੋਇਆ। ਹੁਣ ਇਹਦਾ ਜਿਹੜੀ ਕੇਮ ਸਾਫਟ ਲਾਸਟ 'ਤੇ ਟੁੱਟੀ ਤੀ, ਉਹ ਮਾਲ ਆਉਣ ਦਾ ਕਾਰਨ ਹੁੰਦਾ ਜਿਹੜਾ ਉਹ ਵਿੱਚ ਪਟਾ ਉਹ ਛੋਟਾ ਹੋਣਾ। ਇਹ ਹੁਣ 4 ਇੰਚੀ ਲੱਗਿਆ ਹੋਇਆ, ਇਹ ਹੁਣ 6 ਇੰਚੀ ਪਟਾ ਲਾਵਾਂਗੇ, ਫਿਰ ਇੱਥੇ ਮਾਲ ਨਹੀਂ ਫਸਦਾ। ਆਹ ਫਿਰ ਥੱਲੇ ਜਿਵੇਂ ਪਹਿਲਾਂ ਮਾਲ ਇੰਨਾ ਜ਼ਿਆਦਾ ਫਸਿਆ ਹੋਇਆ ਸੀ, ਬਹੁਤ ਔਖਾ ਪੱਟਿਆ ਇਹ, ਇਹਦੇ ਕਰਕੇ ਕੇਮ ਸਾਫਟ ਟੁੱਟੀ। ਜਦੋਂ ਸਾਫਟ ਕੱਢੀ ਇਹ ਵੀ ਹੱਥ ਨਹੀਂ ਲੱਗਦਾ ਸੀ ਉਹਨੂੰ। ਗੁੱਟ ਕੇ ਕੱਢ ਕੇ ਆਪਣੇ ਸੈੱਟ ਨੇ ਜਮ੍ਹਾਂ, ਜਿਹੜਾ ਮਾੜਾ ਮੋਟਾ ਕੋਈ ਹੋਊ ਉਹਨੂੰ ਬਦਲ ਦਾਂਗੇ। ਇੱਕ ਬਸ ਆਹ ਪੀਸ ਆ ਉੱਪਰ, ਇਹ ਵੱਢ ਕੇ ਨਵਾਂ ਲਾਉਣਾ, ਨਟਾਂ 'ਚ ਹੀ ਲਾਵਾਂਗੇ ਇਹਨੂੰ। ਇਹ ਥੱਲੇ ਟੈਂਕ ਦੇ ਮਾਲ ਬਹੁਤ ਜਮ੍ਹਾਂ ਹੁੰਦਾ। ਆ ਗੇਅਰ 'ਚ ਇਹਦੇ ਤੇਲ ਤੂਲ ਪਾਉਣਾ ਰਹਿੰਦਾ। ਕੋਈ ਡੈਕਸ਼ਨ ਨਹੀਂ ਛੇੜਨੀ, ਕੋਈ ਲੀਕ ਪੀਕ ਨਹੀਂ ਹੈਗੀ।
ਆ ਉਹੀ ਚੜਨੀ ਜਿਵੇਂ ਕੱਢੀ ਦੀ ਇਹ।
ਇਹ ਬਸ ਆ ਬ੍ਰੇਕਾਂ ਵਾਲੇ ਤੇਲ ਨਾਲੇ ਕਿਤੇ ਗਾਂਧ ਜਿਹੀ ਜੰਮੀ ਹੋਈ ਆ ਪਹਿਲਾਂ ਹੀ। ਤੇ ਮੋਮਬੱਤੀ ਸਾਫਟ ਇਹਦੀ ਨਵੀਂ ਪੈ ਗਈ ਸੀ।
ਉਹ ਨਾਟੀ ਟੁੱਟ ਗਿਆ, ਨਾਟੀ ਟੁੱਟ ਗਿਆ। ਹੁਣ ਮੈਂ ਦੱਸ ਇਹਨੂੰ ਕੀ ਕਰਾਂ?
ਉਹ ਥਾ ਧਿਆਨ ਨਾ ਕਰ, ਚੌੜ ਨਾ ਕਰ।
ਓਏ ਉਹ ਗੁੜ
ਉਹੀ ਲਾਉਣੀ ਤੀ ਕੱਟ ਜੇ ਵਾਲੀ।
ਕੱਟ ਵਾਲੀ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਉੱਤੇ ਚੜ੍ਹਨ ਦੇ ਪਹਿਲਾਂ। ਬਸ ਆਈ ਚਾੜ ਓਏ ਐ ਨਹੀਂ ਚੜ੍ਹਦੀ।
ਛਤਰੀ ਆਪਣੀ ਉਹ ਪਈ ਆ ਮਲਕੀਤ ਦੀ ਨਵੀਂ, ਇਹ ਲਾਵਾਂਗੇ ਨਵੇਂ ਮਾਡਲ 'ਚ।
ਦੇ ਜੱਟਾ ਕਿਹੜਾ ਇਹਨੂੰ। ਐ ਨਹੀਂ ਚੜਦੀ ਹੈਗੀ ਕਿਵੇਂ ਤੂੰ ਕਹਿੰਦਾ ਸੀ ਕਿ ਆਈ ਤੂੰ ਚੱਕ ਲੈ ਇਹਨੂੰ ਤਾਂ।
ਤੇ
ਓਏ ਹੱਥ ਕਾਹਨੂੰ ਦੇ ਤਾਂ ਇੱਧਰ ਨੂੰ ਖਿੱਚਣਾ। ਓਏ ਇੱਕੋ ਲੱਤ ਛੱਡਤੀ ਤੈਂ ਵੀ। ਓਏ ਹੋਰ ਦੰਦ ਕੱਢੀ ਜਾਂਦੇ ਤੁਸੀਂ ਤਾਂ।
ਹੁਣ ਇਹਦਾ ਤਾਂ ਫਾਈਨਲ ਕਰ ਰਹੇ ਹਾਂ ਵੀ ਚਲੋ ਇਹਨੂੰ ਕੱਢ ਕੇ ਉਹ ਮਲਕੀਤ ਇੱਥੇ ਲੱਗ ਜੂਗੀ ਘੁੰਮ ਕੇ, ਤੇ ਸਵੇਰੇ ਵੀ ਉਦੋਂ ਬਾਅਦ JCB ਤੇ ਟਰਾਲੀਆਂ ਇੱਥੇ ਲੱਗਦੀਆਂ ਹੋ ਜਾਣਗੀਆਂ, ਨਾਲੇ ਉਹ ਇੱਟਾਂ ਰੋੜੇ ਜਿਹੇ ਉਹ ਸਾਈਡ 'ਤੇ ਹੋ ਜਾਣਗੇ, ਵੀ ਜਗ੍ਹਾ ਖੁੱਲ੍ਹ ਜੂਗੀ।
ਇੱਕ ਚਲੋ ਉਹ ਕਮੈਂਟ ਕਰਿਆ, ਕਹਿੰਦੇ ਮਲਕੀਤ ਬੇਇੱਜ਼ਤੀ, ਉਹ ਮਲਕੀਤ ਵੀਰ ਹੋਰ ਸੀ, ਆਪਣਾ ਯਾਰ ਦੋਸਤ ਹੀ ਸੀ, ਬੰਦਾ ਫਸ ਗਿਆ ਸੀ ਤੇ ਉਹ ਬਚਾਇਆ। ਤੇ ਉਹ ਜਾਣੀ ਸਕ੍ਰੈਪ 'ਚ ਦੀ, ਸਕ੍ਰੈਪ 'ਚ ਗਈ ਹੈ ਤੇ ਉਹੀ ਵੀਰ ਨੂੰ ਇਹ ਗੁਰੂ ਨਾਨਕ ਦਵਾਈ ਹੈ। ਕਿਉਂਕਿ ਪਹਿਲਾਂ ਇਹ ਸੀ ਵੀ ਦੇਖਾਂਗੇ ਉਹਨੂੰ, ਪਰ ਕੰਡੀਸ਼ਨ ਤੇ ਕੰਮ ਉਹਦੇ ਇਹੋ ਜਿਹੇ ਮਾੜੇ ਤੇ ਹਨਾ, ਮੁੜ ਕੇ ਆਪਾਂ ਨੂੰ ਲਾਂਭਾ ਆਉਣਾ ਸੀ ਉਹਦਾ। Repair ਵੀ ਜੇ ਕਰ ਦਿੰਦੇ, ਉਹ ਚੱਲਣ ਵਾਲੀ ਹੈ ਨਹੀਂ ਤੀ। ਚੱਲਦੀ ਤਾਂ ਜੇ ਗਾਹਾਂ ਚਲਾਉਣ ਵਾਲਾ ਬੰਦਾ ਵੀ ਕਾਰੀਗਰ ਹੋਵੇ ਪੂਰਾ। ਮੁੜ ਕੇ ਆਪਾਂ ਤੋਂ ਇਹ ਹੈ ਵੀ ਕਿਸੇ ਨਾਲ ਮਾੜਾ ਚੰਗਾ ਬੁਰਾ ਪਿਆ ਨਹੀਂ ਜਾਂਦਾ, ਪਹਿਲਾਂ ਹੀ ਕਿਸੇ ਨੂੰ ਚੱਜ ਦੀ ਰਾਏ ਦੇ ਦਿਓ। ਵੀ JMB ready ਬਸ, ਇਹਦਾ ਬਸ ਲੀਵਰ ਲੂਵਰ ਲਾ ਕੇ ਦੇਖਦੇ ਆ। ਮੈਂ ਤਾਂ ਗੁਟਕਿਆਂ ਗਟਕਿਆਂ ਤੇਲ ਤੂਲ ਚੰਗਾ ਆਇਆ ਹੋਇਆ, ਜੇ ਕੋਈ ਗਰਮ ਗੁਰਮ ਹੁੰਦਾ ਹੋਇਆ ਉਹਦਾ ਪਤਾ ਲੱਗ ਜੂ। ਵੈਸੇ ਗਰਮ ਵਾਲੀ ਸ਼ਿਕਾਇਤ ਕਦੇ ਰੱਖੀ ਨਹੀਂ ਹੈਗੀ, ਪਹਿਲਾਂ ਹੀ ਉਹ ਹਿਸਾਬ ਨਾਲ ਕੰਮ ਕਰੀਦਾ। ਇਹ ਚੀਜ਼ ਨੂੰ ਆਪਣਾ ਜੋਤੀ ਐਕਸਪਰਟ ਹੈ ਗੁਟਕਿਆਂ ਨੂੰ। ਇਹ ਇਕੱਠਿਆਂ ਨਹੀਂ ਪੱਕੇ ਕਰੇ ਨੇ, ਹੁਣ ਇਹ ਨੀਵੇਂ ਕਰੇ ਨੇ, ਇਹਦੀ ਢਿੱਲ ਖਤਮ ਹੋ ਗਈ। ਪਹਿਲਾਂ ਇਹ 'ਚ ਢਿੱਲ ਤੀ ਉੱਤੇ ਥੱਲੇ ਦੀ, ਵੀ ਇਹ ਨਹੀਂ ਪਤਾ ਹੁਣ ਨਾ ਢਿੱਲੇ ਕਰ ਕਰਕੇ ਪਿੱਛੇ ਕਰਨੇ ਪੈ ਜਾਣ। ਇਹ ਦੇਖਣਾ ਪਊ ਜੁਗਾੜ। ਇੱਕ ਆਹ ਚੀਜ਼ਾਂ ਦੀ ਜ਼ਰੂਰ ਕਸਰ ਹੈ ਮਸ਼ੀਨ 'ਚ। ਹੁਣ ਜਿਵੇਂ ਆਹ ਨਟ ਨੇ, ਇੱਥੇ ਹੀ ਲੀਵਰ ਟਾਈਟ ਹੋ ਜਾਂਦਾ। ਸਿੰਗਲ ਨਟ ਹੁਣ ਜੇ ਢਿੱਲਾ ਹਟਦਾ ਤਾਂ ਖੁੱਲ੍ਹਦਾ। ਚਿਕ ਨਟ ਹੋਣ ਨੂੰ ਜਗ੍ਹਾ ਨਹੀਂ ਹੈਗੀ, ਲੰਮਾ ਨਹੀਂ ਹੈਗਾ, ਜਾਂ ਤਾਂ ਲੰਮੇ ਕਾਬਲੇ ਹੁੰਦੇ ਵੀ ਲੀਵਰ ਟਾਈਟ ਲੱਗਦਾ ਸੀ ਇਹਦਾ, ਇੱਕ ਟਾਈਟ ਲੱਗਦਾ ਸੀ, ਇੱਕ ਇਹ ਆਈਡਲ ਪੂਰਾ ਦਬਦਾ ਨਹੀਂ ਤੇ ਇਹਨੂੰ ਬੈਲਟ ਨੂੰ ਉੱਪਰੋਂ। ਹੁਣ ਉੱਧਰੋਂ ਉਹ ਪੱਤੀ ਛੇੜ ਕੇ ਉਹਨੂੰ ਸੈਂਟਰ 'ਚ ਕਰੀ ਹੈ, ਪੂਰਾ ਦੱਬਣ ਲੱਗਿਆ, ਨਾਲੇ ਬੱਤ ਸਿਰ ਦਾ ਐਨ ਢਿੱਲਾ ਟਾਈਟ ਜਿਹਾ ਵੀ ਲੀਵਰ। ਇੱਕ ਆਪਾਂ ਕਈ ਮਸ਼ੀਨਾਂ ਦੇ ਨਾ ਕਲੱਚ ਦੇ ਹੀ ਦੋਸ਼ ਕੱਢੀ ਜਾਂਦੇ ਹੁੰਦੇ ਆ। ਜਿਹੜੀਆਂ ਆਪਣੀਆਂ ਆਹ ਪਿੰਨਾਂ ਹੁੰਦੀਆਂ ਨੇ ਆਹ ਗੇਅਰ ਵਾਲੀਆਂ, ਆਹ ਜਿਵੇਂ ਆਹ ਫਰੀ ਨੇ, ਇਹ ਫਰੀ ਚਾਹੀਦੀਆਂ ਨੇ। ਜਦੋਂ ਕਈਆਂ ਦੇ ਇਹ ਗੁੱਲੀ ਪਿੰਨ ਟਾਈਟ ਹੋ ਗਈ, ਗੁੱਲੀ ਟਾਈਟ ਹੋ ਗਈ, ਇਹ ਮੁੜ ਕੇ ਗੇਅਰ ਟਾਈਟ ਪੈਣ ਲੱਗ ਜਾਂਦੇ ਹੁੰਦੇ ਨੇ। ਆਪਾਂ ਕਲੱਚ ਕਦੇ ਲਾਹ ਲਿਆ, ਕਦੇ ਪਾ ਲਿਆ, ਕਦੇ ਉਹਦਾ ਕੀ ਕਰ ਲਿਆ, ਤਾਂ ਮੇਨ ਉਹਦਾ ਕਾਰਨ ਇਹ ਹੋ ਜਾਂਦਾ ਹੁੰਦਾ ਵੀ ਇੰਨਾ ਕੁ ਟਾਈਟ ਪੈਂਦਾ ਹੁੰਦਾ, ਨਿਕਲਦਾ ਵੀ ਬਹੁਤ ਕੈੜਾ ਹੁੰਦਾ ਇਹ। ਕਿਉਂਕਿ ਨਵੀਂ ਦੇ ਵਿੱਚ ਇਹ ਹੁੰਦਾ, ਉੱਥੇ ਅਗਲਾ ਮੱਥਾ ਨਹੀਂ ਮਾਰਦਾ, ਅਗਲਾ ਫਿੱਟ ਕਰਕੇ ਧੱਕ ਦਿੰਦਾ ਵੀ ਆਪੇ ਦੇਖੀ ਜਾਊ ਕੋਈ। ਕਿਉਂ ਪਿੰਨ ਦੇ ਉੱਤੇ ਜੇ ਰੰਗ ਵੱਜਿਆ ਹੋਇਆ ਜਾਂ ਨਿਕਲ ਜਾ ਹੋਇਆ ਹੋਇਆ, ਉਹਨੇ ਟਾਈਟ ਕਰਨਾ ਹੀ ਕਰਨਾ।
ਹੁਣ ਉਹ ਕਿੰਗ ਪਿੰਨ ਜਿਹੜੀ ਆਪਣੀ ਹਿੱਸੇ ਦੀ ਮੁੱਕੀ ਹੁੰਦੀ ਹੈ, ਉਹਦੇ ਵਿੱਚ ਟਾਈਟ ਸੀ। ਉਹਦੇ ਵਿੱਚੋਂ ਨਾ ਤਾਂ ਕਿਸੇ ਨੇ ਜੰਗਾਲ ਲਾਹੀ, ਨਾ ਉਹਦੇ ਵਿੱਚ ਰੇਗਮਾਰ ਮਾਰਿਆ। ਹੁਣ ਰੇਗਮਾਰ ਮਾਰ ਕੇ ਹੱਥ ਨਾ ਪਾਈ ਉਹ 'ਚ, ਵੀ ਹਥੌੜੀ ਦੀ ਸੱਟ ਤੱਕ ਨਹੀਂ ਲਾਈ। ਟਾਈਮ ਲੱਗ ਜਾਂਦਾ ਹੁੰਦਾ ਇਹ ਚੀਜ਼ਾਂ ਨੂੰ। ਵਾਲਾ ਉੱਥੇ ਕਹਿ ਦਿੰਦਾ ਵੀ ਛੱਡ ਪਰੇ, ਕੁਛ ਨਹੀਂ ਹੁੰਦਾ, ਜਿਹੜਾ ਲਿਜਾਊ ਦੇਖੀ ਜਾਊ। ਇਹਦਾ ਪੂਰਾ ਓਕੇ ਕੰਮ ਹੋਊਗਾ। ਸਮਾਨ ਸਾਰਾ ਆ ਗਿਆ। ਇਹਦੀ ਵੀ ਬੜਕ ਬੁੜਕ ਬਹੁਤ ਸੋਹਣੀ ਬਣ ਗਈ ਇੰਜਨ ਦੀ। ਤੇ ਕੱਲ੍ਹ ਨੂੰ ਸਟਾਰਟ ਕਰਕੇ ਦਿਖਾਵਾਂਗੇ ਤੁਹਾਨੂੰ। ਥੋੜ੍ਹਾ ਜਿਹਾ ਰਿਟਾਇਰ ਤੀ ਪਹਿਲਾਂ ਇਹ, ਕਿਉਂਕਿ ਸਲਾਂਸਰ ਉੱਤੇ ਫਿੱਟ ਕਰੇ ਬਿਨਾਂ ਬਾਜ ਬੂਜ ਦਾ ਪਤਾ ਨਹੀਂ ਲੱਗਦਾ ਹੁੰਦਾ। ਇੱਕ ਸਲਾਂਸਰ ਤੋਂ ਬਿਨਾਂ ਰੇਸ ਜਦੋਂ ਦਿੰਦੇ ਆ ਉਦੋਂ ਨਹੀਂ ਪਤਾ ਲੱਗਦਾ, ਜਦੋਂ ਰੇਸ ਦਿੰਦੇ ਆ ਤਾਂ ਇੰਜਨ ਪਟਾਕੇ ਮਾਰਦਾ, ਤਾਂ ਉਹ ਮਤਲਬ ਰਿਟਾਇਰ ਹੁੰਦਾ, ਉਹ ਫੁੜ ਫੁੜ ਜੀ ਕਰਨ ਲੱਗ ਜੇ। ਤਾਂ ਹੁਣ ਜਮਾਂ ਬਾਲਕ ਜਿੰਨਾ ਐਡਵਾਂਸ ਕਰਿਆ ਇੱਥੇ, ਨਾ ਤਾਂ ਇਹ ਗਰਮ ਹੋਵੇ ਨਾ ਖਿਚਾਈ ਤੋਂ ਮਰੇ। ਜੇ ਰਿਟਾਇਰ ਰਹਿ ਜੇ ਇੰਜਨ ਤਾਂ ਖਿਚਾਈ ਵੀ ਕਰਨੋਂ ਹਟ ਜਾਂਦਾ ਹੁੰਦਾ, ਜ਼ੋਰ ਨਹੀਂ ਮਾਰਦਾ ਹੁੰਦਾ। ਜੇ ਜ਼ਿਆਦਾ ਐਡਵਾਂਸ ਹੋ ਜੇ ਤਾਂ ਗਰਮ ਵੱਧ ਹੁੰਦਾ ਹੁੰਦਾ। ਇੱਕ ਵਾਰੀ ਆਪਣੀ ਉਹ ਹੀਰਾ ਦਾ ਉੱਥੇ ਯੂਪੀ 'ਚ ਉਹ ਟੁੱਟ ਗਈ ਸੀ ਕੰਪਰੈਸਰ ਦੀ ਕਰੈਂਕ, ਤਾਂ ਕੰਪਰੈਸਰ ਇੱਥੋਂ ਕੰਪਲੀਟ ਮੰਗਾਇਆ। ਆਪਣੇ ਤਾਏ ਦੇ ਮੁੰਡੇ ਕੋਲ ਗੱਡੀ ਆ, ਚੱਲ ਉਹਨੇ ਬੰਦਾ ਗਿਆ ਸੀ ਏਅਰਪੋਰਟ ਤੋਂ, ਉੱਥੋਂ ਫੜ ਲਿਆਇਆ ਮੈਂ। ਉਹਦਾ ਇੰਨਾ ਕੁ ਟਾਈਮ ਸੈੱਟ ਪਿਆ ਸੀ ਨਾ, ਕਣਕ ਦੇ ਸੀਜ਼ਨ 70 ਤੋਂ ਮੀਟਰ ਉੱਠੇ ਹੀ ਨਹੀਂ, 80 ਤੋਂ ਥੱਲੇ ਰਹਿੰਦਾ ਸੀ। ਨਾਲੇ ਪੂਰੀ ਵਧੀਆ ਤੋਰਾ ਲੈਂਦੀ ਤੀ ਉਹ, ਇਹ ਨਹੀਂ ਸੀ ਵੀ ਤੋਰੇ ਤੋਂ ਮਰਦੀ ਸੀ। ਦੂਜੇ ਅੱਧੇ ਹਾਈ 'ਚ, ਦੂਜੇ ਫੁੱਲ 'ਚ, 12 ਇੰਚੀ ਪੁਲੀ ਤੇ ਕੋਈ ਪਰਵਾਹ ਨਹੀਂ ਸੀ। ਇੱਕ ਆਪਾਂ ਜੇ ਜਿਹੜੀ ਆ ਤੰਗਲੀ ਕਹਿੰਦੇ ਹੁੰਦੇ ਆ, ਵੀਰ ਬਣ ਕੇ ਸਰੀਏ ਲੰਮੇ ਲਾਇਆ ਕਰੋ, ਛੋਟੇ ਨਹੀਂ ਲਾਉਣੇ ਹੈਗੇ। ਕੰਪਨੀ ਬ੍ਰਾਂਡ ਜਿਹੜੀਆਂ ਮਸ਼ੀਨਾਂ ਨੇ ਉਹਨਾਂ ਦੇ ਸਰੀਆ ਮੰਨ ਲਓ ਆਹ ਗਿੱਠ ਹੈ ਜਿਹੜੀ ਇਹ 10 ਇੰਚ ਦੀ ਆ ਮੇਰੀ, ਉਹਨਾਂ ਦੇ ਆ 12 ਕੁ ਇੰਚ ਦੇ ਸਰੀਏ ਹੁੰਦੇ ਨੇ। ਜਦੋਂ ਸਰੀਏ ਛੋਟੇ ਨੇ, ਸਟਾਹ ਵਾਕਰਾਂ ਦਾ ਗੇੜਾ ਪੁੱਠਾ ਹੈ, ਤਾਂ ਮਾਲ ਉੱਪਰ ਚੜ੍ਹਨ ਦੀ ਬਜਾਏ ਉਹ ਬੈੱਡ 'ਤੇ ਸਿੱਟਣ ਲੱਗ ਜਾਂਦੇ ਨੇ ਕਿ ਮਸ਼ੀਨ ਕਣਕ 'ਚ ਦਾਣੇ ਮਾਰੂ ਸਿਖਰ ਦੁਪਹਿਰੇ। ਕਾਰਨ ਜਿਹੜਾ ਚੂਰਾ ਹੋ ਗਿਆ ਲਾਂਗੇ ਦਾ, ਉਹ ਸਾਰੇ ਬੈੱਡ 'ਤੇ ਆਉਣ ਲੱਗ ਜਾਂਦਾ। ਜਦੋਂ ਇਹ ਲੰਮੀ ਹੈ ਤਾਂ ਮੇਨ ਮਾਲ ਹੈ ਜਿਹੜਾ ਸਾਰਾ ਸਟਾਹ ਵਾਕਰਾਂ 'ਤੇ ਜਾਣਾ, ਤਾਂ ਥੱਲੇ ਸਿਰਫ ਦਾਣੇ ਹੀ ਰਹਿਣਗੇ, ਤਾਂ ਉਹਨੂੰ ਸੁਣਾਈ ਕਰਨੀ ਸੌਖੀ ਰਹਿੰਦੀ ਹੈ। ਇਹਦਾ ਇਹ ਰੀਜਨ ਹੁੰਦਾ। ਇਹ ਥੋੜ੍ਹੀ ਜਿਹੀ ਸੰਘਣੀ ਜ਼ਿਆਦਾ ਸੀ ਐਤਕੀ ਚੱਲਦੇ ਸੀਜ਼ਨ 'ਚ, ਇਹ ਚੋਕ ਹੋ ਜਾਂਦੀ। ਜਿੱਦਣ ਇਹ ਚੋਕ ਹੋ ਜਾਂਦੀ ਤੇ ਉੱਦਣ ਇਹ ਝੋਨੇ 'ਚ ਢੇਰੀਆਂ ਬਣਾਉਂਦੀ, ਢੇਰੀਆਂ ਦੇ ਵਿੱਚ ਫਿਰ ਦਾਣੇ ਆਉਂਦੇ ਤੇ ਫਿਰ ਇਹਦੇ ਸਰੀਏ ਤੋੜੇ ਤੇ ਵਿੱਚੋਂ ਵਿੱਚੋਂ, ਫੇਰ ਮੁੜ ਕੇ ਪ੍ਰੋਬਲਮ ਨਹੀਂ ਆਈ।
ਹਾਂਜੀ, ਐਲੀਵੇਟਰ ਟੰਗਿਆ ਗਿਆ ਤੇ ਇੱਕ ਇਹ ਬੈਰਿੰਗ ਦਾ ਗਰੀਸ ਵਾਲਾ ਸੁਰਾਖ ਹੈ ਪਿੱਛੇ ਨੂੰ, ਇਹ ਘੁਮਾ ਕੇ ਪਾਉਣਾ। ਕੋਲ ਖਲ ਲਿਆ ਇਹ।
ਨਹੀਂ ਜ਼ਿਆਦਾ
ਰੇਲ ਰਹਿ ਗਈ ਇਕੱਲੀ, ਉੱਪਰ ਦੀ ਪੈ ਜੂ ਉਹ ਸਿੱਧੀ।
ਨਹੀਂ ਆ ਇੱਥੇ ਰੱਖੀ ਵੀਰੇ, ਲਾਈਟ ਫੜੀ ਉਹਦਾ ਇੱਥੇ
ਉੱਚੇ ਥਾਵੇਂ ਆ ਉਹ ਨਟ ਮੈਂ ਤਾਂ ਤੈਨੂੰ ਫੜਾਉਂਦਾ ਸੀ ਚਾਬੀ ਬਸ।
ਡੀਟੀ ਉਧਰ ਰੇਤੀ ਚੱਕ ਕੇ ਲਿਆ।
ਕਿਹੜੀ ਲੋਹੇ ਵਾਲੀ ਕਿ ਲੱਕੜ ਵਾਲੀ?
ਰੇਤੀ ਲਾ ਕੇ
ਲੋਹੇ ਵਾਲੀ।
ਆਹ ਬੈਰਿੰਗ ਮੂਹਰਲਾ ਸੌਖਾ ਪੈ ਗਿਆ।
ਹੱਥ ਨਾਲ ਪੈਂਦਾ ਕਰਿਆ ਇਹਦਾ।
ਵਾਹ ਵਧੀਆ ਯਾਰ, ਰੇਤੀ ਚੱਕ ਲਿਆ ਪਤਲੀ।
ਆ ਬਣਾਉਣੇ ਪੈਂਦੇ ਨੇ।
ਇੱਕ ਇਹਦਾ ਸਪਰਿੰਗ ਡਾਊਨ ਸੀ, ਉਹ ਪਾਤਾ ਨਵਾਂ ਆਪਣੇ ਕੋਲੇ ਪਿਆ ਸੀ। ਤੇ ਡੇਢ ਪਤਾ ਨਹੀਂ 2 ਬਲਾਂ ਦਾ ਫਰਕ ਸੀ ਸਪਰਿੰਗ ਦਾ, ਉਹ ਪੈ ਗਿਆ ਇਹ 'ਚ।
ਆਪਣੇ ਜਿਹੜਾ ਵਿਚਲਾ ਬਰਮਾ ਹੁੰਦਾ ਇਸ ਦੀ ਜਦ ਚੋਕ ਆਇਆ ਸੀ ਉਹ ਨਾ, ਇਸ ਦਾ ਹੀ ਆ ਉਹ। ਉਹ ਚੱਕਰ ਵਧਾਉਣਾ ਜਮੀ ਖਤਮ ਭਰਿਆ ਪਿਆ ਹਨਾ ਬੈਰਿੰਗ
Update phone time to time ਹੋ ਜਾਂਦਾ।
ਤੇ ਬਾ ਉਹਦਾ ਫਾਈਨਲ ਹੀ ਹੋ ਜਾਊਗਾ ਸਵੇਰੇ, ਮਾੜਾ ਮੋਟਾ ਕੰਮ ਰਹੂ ਉਹਦਾ। ਤੇ ਲੀਵਰ ਲਾਵਾਂਗੇ ਉਹਦਾ ਸਵੇਰੇ, ਜਾਂ ਹੁਣ ਇੱਕ ਵਾਰ ਲੀਵਰ ਲਾ ਦਾਂਗੇ, ਗੁਟਕਿਆਂ ਦਾ ਪਤਾ ਲੱਗ ਜੂਗਾ ਟਾਇਰ ਢਿੱਲੇ ਤਾਂ ਸੈਟਿੰਗ ਹੋਈ ਕੋਈ ਤਾਂ ਨਿਮੇੜ ਦਾਂਗੇ ਨਾਲ ਹੁੰਦੇ। ਤੇ
ਆ ਨਟ ਪਾਤੇ ਬਰਮੇ ਦੇ।
ਉਧਰਲੇ ਹਾਂ ਸੀਪਾਂ ਮੂਹਰਲੀਆਂ ਸੈੱਟ ਕਰਤੀਆਂ, ਇਹ ਉਹਨਾਂ ਨੂੰ ਓਵਰ ਰੱਖੀ ਹੈ ਥੋੜ੍ਹੀ ਜੀ ਵੱਧ ਖੁੱਲੀ। ਬਾਕੀ ਠੀਕ ਆ, ਜਮਾ ਓਕੇ ਆ। ਬਸ ਇੱਕ ਇੰਜਨ ਦੇ ਜਿਹੜਾ ਮੇਨ ਪਟੀਸ਼ਨ ਹੁੰਦੀ ਹੈ ਉਹਦੇ ਵੈਲਡਿੰਗ ਹੋਣ ਵਾਲੀ ਆ, ਉਹ ਕਰਾਵਾਂਗੇ ਇਹਦੀ। ਇੱਕ ਜਿਵੇਂ ਆਹ ਟਾਕੀਆਂ ਦਿੱਤੀਆਂ ਨੇ ਨਾ, ਇੱਥੇ ਦਿੱਤੀਆਂ ਦਾ ਕੋਈ ਫਾਇਦਾ ਨਹੀਂ ਹੈਗਾ। ਜੇ ਇਹ ਨੇੜੇ ਹੋਣ ਨਾ ਇਹਨਾਂ ਦਾ ਬਹੁਤ ਫਾਇਦਾ, ਜਾਂ ਮੂਹਰਲੇ ਪਾਸੇ ਹੋਣ। ਮੰਨ ਲਓ ਸਟਾਹ ਵਾਕਰਾਂ ਤੋਂ ਦਾਣਾ ਆਉਂਦਾ ਕੋਈ 10-15% ਕੋਈ ਹੈਗਾ, ਜੇ ਟਾਕੀਆਂ ਖੁੱਲ੍ਹ ਜਾਣ ਤਾਂ ਦਾਣਾ ਥੱਲੇ ਨਹੀਂ ਆਉਂਦਾ ਹੁੰਦਾ, ਬਹੁਤ ਵੱਟਾ ਰਹਿੰਦਾ ਇਹ ਚੀਜ਼ ਦਾ। ਫੂਸ ਦੇ ਵਿੱਚ 1-2% ਹੀ ਰਹਿ ਜਾਂਦਾ ਫਿਰ। ਇਹ ਆਪਣੀ ਉਹ ਹੀਰਾ ਦੇ ਇਹ ਟਾਕੀਆਂ ਹੁੰਦੀਆਂ ਨੇ ਮੂਹਰੇ, ਸੀਪਾਂ ਉਹਦੀਆਂ ਲੰਮੀਆਂ ਸੀ, ਤਾਂ ਅਸੀਂ ਇਹ ਕਣਕ ਦੇ ਵਿੱਚ ਕਦੇ ਉਹਦੀਆਂ ਲਾਈਆਂ ਨਹੀਂ ਸੀ, ਝੋਨੇ ਦੇ ਵਿੱਚ ਵੀ ਕਣਕ ਦੇ ਵਿੱਚ ਵੀ ਖੋਲ ਕੇ ਰੱਖਦੇ ਤੇ।
ਵੀ ਖੋਲ ਕੇ ਰੱਖਦੇ ਇਹ ਤਾਂ ਬਹੁਤ ਦੂਰ ਨੇ ਜੇ ਇਹ ਖੋਲਤੀਆਂ ਤਾਂ ਦਾਣੇ ਥੱਲੇ ਕਰਨਗੇ
ਇਹਦਾ ਪਿੱਛੇ ਨੇ, ਇਹ ਤਾਂ ਜਾਂ ਤਾਂ ਇਹਨਾਂ ਦਾ ਮਕਸਦ ਤਾਂ ਇਹ ਹੁੰਦਾ ਵੀ ਜਿਹਦੇ ਨਟ ਵਿੱਚ ਦੀ ਪੈਂਦੇ ਹੁੰਦੇ ਨੇ। ਇੱਥੇ ਤਾਂ ਇਹਨਾਂ ਦਾ ਕੋਈ ਫਾਇਦਾ ਰਿਹਾ ਨਹੀਂ ਹੈਗਾ, ਇਹ ਤਾਂ ਹੁਣ ਇੱਥੇ ਆ ਗਈਆਂ, ਸੀਪ ਇੱਥੇ ਹੈ ਨਹੀਂ।
ਵੀ ਉਹ ਤਾਂ ਥੱਲੇ ਗਿਰੂ।
ਹਾਂ।
ਇੱਕ ਬਸ ਇਹਦਾ ਡੀਟੀ ਆਹ ਸੈਂਟਰ ਪਿੰਨ ਦਾ ਨਟ ਕਸਣਾ।
ਉਹ ਵਿੱਚ ਉਹ ਲੈਮਨ ਲਾ, ਉਹ ਪਲੇਨ ਬਾਸਲ ਜੀ ਪਾ ਕੇ ਕੋਈ ਕੱਸ ਦਾਂਗੇ।
ਨਾ, ਬਾਸਲਾਂ ਹੈਗੀਆਂ, ਹੋਰ ਕੱਸ ਕੇ ਇੱਕ ਅੱਧੀ ਬਾਸਲ ਪਾ ਦਾਂਗੇ ਇਹ ਚ।
ਠੀਕ ਆ।
ਨੇੜੇ ਲਾ ਦਾਂਗੇ ਇਹਨੂੰ ਹੋਰ ਥੋੜਾ ਘਣਾ ਹੀ ਢਿੱਲਾ। ਤੇ ਚਲੋ ਠੀਕ ਹੈ ਜੀ ਫਿਰ। ਚਲੋ ਠੀਕ ਹੈ ਜੀ ਫਿਰ, ਮਿਲਦੇ ਹਾਂ ਕੱਲ ਨੂੰ ਨਵੇਂ ਕੰਮ ਨਾਲ, ਨਵੀਂ ਵੀਡੀਓ ਨਾਲ। ਹਾਂ ਵੀ ਫੋਰਮੈਨ।
ਸਤਿ ਸ੍ਰੀ ਅਕਾਲ ਜੀ।
ਦੋ ਵਾਰ ਜੀ।
ਹਾਂਜੀ।
ਤੇ ਇਹਨੂੰ ਚੰਡਾਂਗੇ ਹਲੇ, ਥੋੜੀ ਜਿਹੀ ਨਿਆਣੀ ਮੱਤ ਆ, ਗੱਲ ਮੰਨਦਾ ਨਹੀਂ ਹੈਗਾ, ਡੰਡਿਆਂ ਦਾ ਕੱਚਾ ਥੋੜਾ ਜਿਹਾ।
ਮੈਂ ਤਾਂ ਸਿੱਖ ਜੂ, ਕਿਹੜੇ ਅੱਜ ਕੱਲ੍ਹ ਦੇ ਉਹ ਨਹੀਂ ਨਾ ਕਰਦੇ।
ਤੂੰ ਸਾਲਿਆ ਪੁਰਾਣਾ ਅੱਜ ਕੱਲ੍ਹ ਦਾ ਹੀ ਹੈ।
ਨਹੀਂ, ਅਗਲਾ ਪਹਿਲਾਂ ਪੁੱਛਦਾ ਵੀ ਕਿੰਨੇ ਪੈਸੇ ਦੇਵੇਂਗਾ ਭਾਈ, ਦਿਹਾੜੀ ਦੇ ਹਿਸਾਬ ਨਾਲ ਦੇਵੇਂਗਾ, ਫੇਰ ਜਾਵਾਂਗੇ।
ਹਾਂ, ਚੱਲ ਕੋਈ ਨੀ।
ਜੇ ਅਗਲੇ ਨੇ ਕੰਮ ਸਿੱਖਣਾ ਤਾਂ ਘੱਟ ਵੱਧ ਚਰਨਾ ਪੈਂਦਾ।
ਹਾਂ, ਇਹ ਤਾਂ ਗੱਲ
ਚਰਨਾ ਪੈਂਦਾ ਕਿ
ਉਹ ਜਰਨਾ ਪੈਂਦਾ, ਜਰਨਾ ਪੈਂਦਾ।
ਜਰਨਾ ਪੈਂਦਾ।
ਉਹ ਨਹੀਂ।
ਚਲੋ ਠੀਕ ਹੈ ਜੀ ਫਿਰ, ਚੱਲ ਠੀਕ ਹੈ ਜੋਤੀ ਫਿਰ।
ਓਕੇ।
ਓਕੇ ਜੀ।